ਮੌਸਮ ਦੇ ਨਾਲ ਜੁੜੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਦੱਸੀ ਕਿ ਪੰਜਾਬ ਦੇ ਵਿੱਚ ਬੀਤੇ ਦਿਨ ਮੌਸਮ ਹੈ ਜੋ ਬੇਹੱਦ ਜੋ ਬਰਸਾਤ ਹੈ ਬੇਹੱਦ ਜ਼ਿਆਦਾ ਹੋਈ ਹੈ। ਮੌਸਮ ਨੇ ਲੋਕਾਂ ਨੂੰ ਕਾਫੀ ਰਾਹਤ ਤਾਂ ਦਿੱਤੀ ਹੈ, ਇਸ ਦੇ ਨਾਲ ਨਾਲ ਹਰਿਆਣਾ ਅਤੇ ਹਿਮਾਚਲ ਦੇ ਵਿੱਚ ਵੀ ਕਾਫੀ ਬਰਸਾਤ ਹੋਈ ਹੈ। ਹਰਿਆਣੇ ਦੀ ਗੱਲ ਕਰੀਏ ਤਾਂ ਹਰਿਆਣੇ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਜੋ ਅੱਛੀ ਬਰਸਾਤ ਰਿਕਾਰਡ ਕੀਤੀ ਗਈ ਹੈ ਤੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਹੋਣ ਕਰਕੇ ਮੌਸਮ ਦੇ ਵਿੱਚ ਤਾਪਮਾਨ 'ਚ ਗਿਰਾਵਟ ਦਰਜ ਕੀਤੀ ਗਈ। ਸੋ ਗੱਲ ਕਰੀਏ ਜੇ ਹਿਮਾਚਲ ਪ੍ਰਦੇਸ਼ ਦੀ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਤੇਜ਼ ਬਰਸਾਤ ਦਾ ਕਹਿਰ ਲੋਕਾਂ ਨੂੰ ਦੇਖਣ ਨੂੰ ਮਿਲਿਆ। ਦੱਸੇ ਕਿ ਹਿਮਾਚਲ ਦੇ ਵਿੱਚ ਬੱਦਲ ਫਟਣ ਦੀ ਘਟਨਾਵਾਂ ਵੀ ਸਾਹਮਣੇ ਆਈਆਂ ਨੇ, ਜਿਸ ਕਰਕੇ ਜੋ ਪੰਡੋਹ ਡੈਮ ਦੇ ਨੇੜੇ ਹਾਈਵੇ ਵੀ ਬੰਦ ਕਰਨਾ ਪੈ ਗਿਆ ਤੇ ਜੋ ਮਾਰਕੰਡੇ ਨਦੀ ਦੇ ਕੰਢੇ ਦੇ ਉੱਤੇ ਸਥਿਤ ਇੱਕ ਮੰਦਿਰ ਵੀ ਹੈ, ਪਾਣੀ ਦਾ ਬਹਾਵ ਵਧਣ ਦੇ ਕਾਰਨ ਰੁੜ ਗਿਆ। ਯਾਨੀ ਕਿ ਹਿਮਾਚਲ ਦੇ ਵਿੱਚ ਇੱਕ ਵਾਰ ਫੇਰ ਤੋਂ ਬਰਸਾਤ ਹੈ ਜੋ ਹੋਈ ਹੈ, ਬਰਸਾਤ ਇੰਨੀ ਜ਼ਿਆਦਾ ਭਿਆਨਕ ਹੋਈ ਹੈ ਕਿ ਕੁਦਰਤ ਦਾ ਕਹਿਰ ਲੋਕਾਂ ਨੂੰ ਇੱਕ ਵਾਰ ਫੇਰ ਤੋਂ ਜੋ ਕਿ ਝੱਲਣਾ ਪਿਆ। ਪੰਜਾਬ ਦੇ ਵਿੱਚ ਵੀ ਕੁਦਰਤ ਦਾ ਕਹਿਰ ਲੋਕਾਂ ਨੂੰ ਝੱਲਣਾ ਪਿਆ। ਹੁਸ਼ਿਆਰਪੁਰ ਦੀ ਗੱਲ ਕਰ ਰਹੇ ਹਾਂ। ਹੁਸ਼ਿਆਰਪੁਰ ਦੇ ਵਿੱਚ ਇੱਕ ਗੱਡੀ ਦੇ ਵਿੱਚ ਸਵਾਰ ਪਰਿਵਾਰ ਦੇ ਸਦੱਸਿਆ ਪਾਣੀ ਦੇ ਤੇਜ਼ ਬਹਾਵ ਦੇ ਵਿੱਚ ਰੁੜ ਗਏ। ਦਰਅਸਲ ਜਦੋਂ ਹੁਸ਼ਿਆਰਪੁਰ ਦੇ ਇੱਕ ਦਰਿਆ ਤੋਂ ਗੱਡੀ ਪਾਰ ਕਰਨ ਲੱਗੇ ਤਾਂ ਪਾਣੀ ਦੇ ਤੇਜ਼ ਬਹਾਵ ਦੇ ਕਾਰਨ ਗੱਡੀ ਹੈ ਜੋ ਪਾਣੀ ਦੇ ਨਾਲ ਹੀ ਰੁੜ ਗਈ, ਜਿਸ ਦੇ ਵਿੱਚ ਕਿ ਜੋ ਲੋਕ ਜੋ ਸਵਾਰ ਸੀ ਗੱਡੀ ਦੇ ਵਿੱਚ, ਲੋਕ ਵੀ ਗੱਡੀ ਦੇ ਨਾਲ ਹੀ ਰੁੜ ਗਏ, ਜਿਸ ਵਿੱਚ ਬਾਕੀ ਲਾਸ਼ਾਂ ਤਾਂ ਬਰਾਮਦ ਕਰ ਲਿੱਤੀਆਂ ਗਈਆਂ ਨੇ। ਅਭਿਆਨ ਜਾਰੀ ਕੀਤਾ ਗਿਆ, ਲਾਸ਼ਾਂ ਨੂੰ ਲੱਭਿਆ ਗਿਆ ਤੇ ਜੋ ਇੱਕ ਬੱਚਾ ਵਾ, ਜੋ ਇੱਕ ਛੋਟਾ ਬੱਚਾ ਜਿਸ ਨੂੰ ਬਚਾ ਲਿੱਤਾ ਗਿਆ। ਸੋ ਇਹ ਘਟਨਾਵਾਂ ਨੇ ਜੋ ਕਿ ਤੇਜ਼ ਮੀਂਹ ਅਤੇ ਬਾਰਿਸ਼ ਦੇ ਕਾਰਨ ਰਿਕਾਰਡ ਕੀਤੀਆਂ ਗਈਆਂ ਨੇ। ਬੀਤੇ ਦਿਨ ਪੰਜਾਬ ਦੇ ਵਿੱਚ ਘੱਟ ਤੋਂ ਘੱਟ ਤਾਪਮਾਨ ਛੱਬੀ ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ, ਯਾਨੀ ਕਿ ਇੱਕੀ ਦਿਨ ਦੇ ਵਿੱਚ ਤਾਪਮਾਨ ਦੇ ਵਿੱਚ ਬਹੁਤ ਜ਼ਿਆਦਾ ਗਿਰਾਵਟ ਦਰਜ ਕੀਤੀ ਗਈ ਸੀ। ਜੇ ਗੱਲ ਕਰੀਏ ਚੰਡੀਗੜ੍ਹ ਦੀ ਤਾਂ ਚੰਡੀਗੜ੍ਹ ਦੇ ਵਿੱਚ ਵੀ ਬਰਸਾਤ ਹੈ ਬੇਹੱਦ ਜ਼ਿਆਦਾ ਹੋਈ ਹੈ। ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਅਤੇ ਇਸ ਸੀਜ਼ਨ ਦੀ ਜੋ ਬਰਸਾਤ ਹੈ, ਜੋ ਸਭ ਤੋਂ ਜ਼ਿਆਦਾ ਬਰਸਾਤ ਹੈ ਜੋ ਬੀਤੇ ਦਿਨ ਹੀ ਹੋਈ ਹੈ, ਯਾਨੀ ਕਿ ਇੱਕ ਦਿਨ ਦੇ ਵਿੱਚ ਇਸ ਸੀਜ਼ਨ ਦੇ ਵਿੱਚ ਇੱਕ ਸੌ ਉਨੱਤੀ ਮਿਲੀਮੀਟਰ ਮੀਂਹ ਹੈ ਜੋ ਚੰਡੀਗੜ੍ਹ ਦੇ ਵਿੱਚ ਰਿਕਾਰਡ ਕੀਤਾ ਗਿਆ, ਯਾਨੀ ਕਿ ਇਸ ਸੀਜ਼ਨ ਦਾ ਸਭ ਤੋਂ ਵੱਧ ਮੀਂਹ ਇੱਕ ਦਿਨ ਦੇ ਵਿੱਚ ਜੋ ਪਿਆ ਉਹ ਬੀਤੇ ਦਿਨ ਹੀ ਪਿਆ ਹੋਇਆ। ਸੋ ਆਉਣ ਵਾਲੇ ਦਿਨਾਂ ਦੇ ਲਈ ਵੀ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ। ਸੋ ਬੀਤੇ ਦਿਨ ਚੰਗੀ ਬਾਰਿਸ਼ ਹੋਈ ਹੈ ਲੁਧਿਆਣੇ ਦੇ ਵਿੱਚ, ਹੁਸ਼ਿਆਰਪੁਰ, ਨਵਾਂ ਸ਼ਹਿਰ, ਜੇ ਗੱਲ ਕਰੀਏ ਰੂਪਨਗਰ, ਅੰਮ੍ਰਿਤਸਰ, ਇਹਨਾਂ ਇਲਾਕਿਆਂ ਦੇ ਵਿੱਚ ਕਾਫੀ ਤੇਜ਼ ਹੈ ਜੋ ਬਰਸਾਤ ਹੋਈ ਹੈ। ਲੋਕਾਂ ਨੂੰ ਗਰਮੀ ਤੋਂ ਕਾਫੀ ਰਾਹਤ ਮਿਲੀ ਹੈ ਅਤੇ ਤੇਜ਼ ਬਰਸਾਤ ਦੇ ਕਾਰਨ ਇਹਨਾਂ ਇਲਾਕਿਆਂ ਦੇ ਵਿੱਚ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪਾਣੀ ਦਾ ਜਮਾਵੜਾ ਵੀ ਦੇਖਣ ਨੂੰ ਮਿਲਿਆ, ਪਾਣੀ ਹੈ ਜੋ ਕਾਫੀ ਜ਼ਿਆਦਾ ਭਰ ਗਿਆ ਇਹਨਾਂ ਇਲਾਕਿਆਂ ਦੇ ਵਿੱਚ। ਇਸ ਤੋਂ ਬਾਅਦ ਜੇ ਅਗਲੇ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਦੇ ਅਗਲੇ ਅਲਰਟ ਦੇ ਮੁਤਾਬਕ, ਅਗਲੀ ਭਵਿੱਖਬਾਣੀ ਦੇ ਮੁਤਾਬਕ ਪੰਦਰਾਂ ਅਗਸਤ ਨੂੰ ਇਸੇ ਤਰ੍ਹਾਂ ਹੀ ਇੱਕ ਵਾਰ ਫੇਰ ਮੀਂਹ ਪੈਣ ਦੀ ਸੰਭਾਵਨਾ ਦੱਸੀ ਗਈ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵਾਰ ਫੇਰ ਤੋਂ ਤੇਜ਼ ਬਰਸਾਤ ਹੋਣ ਦੀ ਸੰਭਾਵਨਾ ਮੌਸਮ ਵਿਭਾਗ ਨੇ ਦੱਸੀ ਹੈ। ਸੋ ਪੰਜਾਬ ਦੇ ਵਿੱਚ ਗਰਮੀ ਤੋਂ ਰਾਹਤ ਇੱਕ ਵਾਰ ਫਿਰ ਲੋਕਾਂ ਨੂੰ ਮਿਲਦੀ ਦਿਖਾਈ ਦੇ ਰਹੀ ਹੈ। ਬੀਤੇ ਦਿਨ ਤੇਜ਼ ਬਰਸਾਤ ਦੇ ਕਾਰਨ ਪੰਜਾਬ ਦਾ ਔਸਤਨ ਤਾਪਮਾਨ ਕਾਫੀ ਘਟ ਗਿਆ, ਤਾਪਮਾਨ ਦੇ ਵਿੱਚ ਕਾਫੀ ਗਿਰਾਵਟ ਆਈ ਹੈ, ਤਾਂ ਕਿ ਜੋ ਲੋਕ ਨੇ, ਜੋ ਲੋਕਾਂ ਨੂੰ ਕਾਫੀ ਰਾਹਤ ਮਿਲੇਗੀ, ਕਿਉਂਕਿ ਜੋ ਉਮਸ ਅਤੇ ਗਰਮੀ ਹੈ ਜੋ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਸੀ, ਤੇਜ਼ ਬਰਸਾਤ ਦੇ ਕਾਰਨ ਉਸ ਦੇ ਵਿੱਚ ਕਾਫੀ ਲੋਕਾਂ ਨੂੰ ਰਾਹਤ ਮਿਲੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਲਰਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਪੰਦਰਾਂ ਅਗਸਤ ਨੂੰ ਜੋ ਤੇਜ਼ ਮੀਂਹ ਇਸੇ ਤਰ੍ਹਾਂ ਪੈਣ ਦੀ ਸੰਭਾਵਨਾ ਦੱਸੀ ਗਈ ਹੈ। ਹਰਿਆਣਾ ਦੇ ਇਲਾਕਿਆਂ ਦੇ ਵਿੱਚ ਵੀ ਰੁਕ ਰੁਕ ਕੇ ਮੀਂਹ ਪੈ ਰਹੇ ਨੇ ਤੇ ਅੱਜ ਦਾ ਦਿਨ ਵੀ ਮੀਂਹ ਪੈਣ ਦੀ ਸੰਭਾਵਨਾ ਦੱਸੀ ਗਈ ਹੈ। ਸੋ ਮੌਸਮ ਦੇ ਨਾਲ ਜੁੜੀ ਹੋਰ ਅਪਡੇਟ ਦੇ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।